ਹਾਂਜੀ, ਸਵਾਗਤ ਹੈ ਜੀ ਇੱਕ ਵਾਰ ਫੇਰ ਸਾਰੇ ਵੀਰਾਂ ਦਾ ਸਾਡੇ YouTube channel Jagjit motor garage Amritsar, ਚਾਚੇ ਦੀ ਵਰਕਸ਼ਾਪ ਤੇ। ਅੱਜ FORD 3600 ਲੱਗੇ ਆ ਇੱਕ ਹੋਰ ਫੁੱਲ ਪੇਂਟ ਕਰਨ, ਤੇ ਇਸ ਟਰੈਕਟਰ ਦੀ ਪੇਂਟ ਦੀ ਤਿਆਰੀ ਕਰਦੇ ਹਾਂ ਸਾਰੀ ਸਾਂਝੀ ਤੁਹਾਡੇ ਨਾਲ। ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਟਰੈਕਟਰ ਦਾ ਕੰਮ ਚੱਲੇਗਾ, ਉਹ ਸਾਰਾ ਸ਼ੇਅਰ ਕੀਤਾ ਜਾਊਗਾ, ਕੁਛ ਇਸ ਵੀਡੀਓ ਦੇ ਵਿੱਚ ਤੇ ਕੁਛ ਇਸ ਤੋਂ ਅਗਲੀ ਵੀਡੀਓ ਦੇ ਵਿੱਚ। ਦੇਖੋ, ਟਰੈਕਟਰ ਖੁੱਲ੍ਹਣ ਤੋਂ ਬਾਅਦ ਪਹਿਲਾਂ ਤਾਂ ਕੀਤੀ ਜਾਂਦੀ ਹੈ ਵਾਸ਼ਿੰਗ। ਇਸ ਤਰ੍ਹਾਂ ਕਾਸਟਿਕ ਸੋਡਾ ਲਾ ਕੇ ਸਾਰੇ ਟਰੈਕਟਰ ਤੇ, ਤੇ ਪਹਿਲੇ ਹੋ ਰਹੀ ਹੈ ਵਾਸ਼ਿੰਗ, ਤੇ ਇਸ ਤੋਂ ਬਾਅਦ ਲੱਗੇਗਾ ਫੁੱਲ ਸਾਰੀ ਚੈਸੀ ਤੇ ਰੇਗਮਰ। ਕੰਪਲੀਟ ਸਾਰੇ ਪੀਸਾਂ ਨੂੰ ਰੇਗਮਰ ਲੱਗਣ ਤੋਂ ਬਾਅਦ ਪ੍ਰਾਈਮਰ ਸਰਫੇਸਰ ਦਾ ਕੋਟ ਲੱਗੇਗਾ। ਤੇ ਨਾਲ ਚੱਲ ਰਿਹਾ ਹੈ ਸ਼ੋਅ ਦਾ ਕੰਮ। ਡੈਂਟਿੰਗ ਹੋਣ ਤੋਂ ਬਾਅਦ ਪੇਂਟ ਦਾ ਕੰਮ ਸ਼ੁਰੂ ਹੋ ਗਿਆ ਸ਼ੋਅ ਦਾ। ਦੇਖੋ, ਇਸ ਤਰ੍ਹਾਂ ਤਕਰੀਬਨ ਸਾਰੇ ਪੀਸਾਂ ਤੋਂ ਰੰਗ ਉਤਾਰ ਕੇ ਤੇ ਫਿਰ ਲੱਗੇਗਾ ਪ੍ਰਾਈਮਰ ਸਰਫੇਸਰ ਦਾ ਕੋਟ। ਇਸ ਟਰੈਕਟਰ ਦੇ ਨਾਲ ਇਹ ਮੈਸੀ ਤਿਆਰ ਹੋ ਰਿਹਾ ਹੈ, ਇਹ ਵੀ ਫੁੱਲ ਪੇਂਟ ਕਰਾਂਗੇ, ਪਿੰਡ ਪੰਡਿਆਰ ਵਾਲਾ। ਤੇ ਨਾਲ ਇੱਕ ਮੈਸੀ ਹੋ ਰਿਹਾ, ਇਹ ਵੀ ਫੁੱਲ ਪੇਂਟ ਹੋਏਗਾ। ਇਹ ਟੋਟਲ ਸਾਰੇ ਟਰੈਕਟਰ ਪੇਂਟ ਹੋਣ ਵਾਲੇ ਨੇ। ਕੰਪਲੀਟ ਇਸ ਤਰ੍ਹਾਂ ਸਾਰੇ ਟਰੈਕਟਰ ਨੂੰ ਥੱਲੇ ਲੱਗੇਗਾ ਰੇਗਮਰ ਤੇ ਰਿਮ ਟਰੈਕਟਰ ਨਾਲੋਂ ਕੀਤੇ ਨੇ ਵੱਖਰੇ, ਤੇ ਫੁੱਲ ਚੈਸੀ ਨੂੰ ਲੱਗੇਗਾ ਪ੍ਰਾਈਮਰ ਸਰਫੇਸਰ ਦਾ ਕੋਟ।
ਜਿਨ੍ਹਾਂ ਵੀਰਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸ ਤਰ੍ਹਾਂ ਫੁੱਲ ਤਿਆਰੀ ਦੀਆਂ ਵੀਡੀਓ ਤੁਸੀਂ ਦੇਖ ਸਕੋ। ਦੇਖੋ, ਇੱਧਰ ਸ਼ੋਅ ਤੇ ਮਰਗਾੜਾਂ ਨੂੰ ਸਰਫੇਸਰ ਦਾ ਕੋਟ ਲੱਗ ਚੁੱਕਾ ਹੈ ਕੰਪਲੀਟ ਸਾਰੇ ਪੀਸਾਂ ਤੇ। ਇਹ ਸਾਰੇ ਪੀਸ ਤਿਆਰ ਨੇ ਬਿਲਕੁਲ ਹੁਣ। ਇਹਨਾਂ ਤੇ ਹੋਏਗਾ ਪੇਂਟ ਦਾ ਕੋਟ ਇਸ ਤੋਂ ਬਾਅਦ। ਤੇ ਇੱਧਰ ਨਾਲ ਚੱਲ ਰਿਹਾ ਹੈ ਚੈਸੀ ਦਾ ਕੰਮ। ਚੈਸੀ ਤੇ ਵੀ ਸਰਫੇਸਰ ਦਾ ਕੋਟ ਲੱਗ ਰਿਹਾ ਹੈ। ਫੁੱਲ ਕੰਪਲੀਟ ਸਾਰੇ ਟਰੈਕਟਰ ਤੇ ਇਸ ਤਰ੍ਹਾਂ ਕੋਟਿੰਗ ਹੋਣ ਤੋਂ ਬਾਅਦ ਪੇਂਟ ਦੀ ਤਿਆਰੀ ਕੀਤੀ ਜਾਂਦੀ ਹੈ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ, ਕੱਲ੍ਹ ਦੀ ਵੀਡੀਓ ਦੇ ਵਿੱਚ, ਇਸ ਟਰੈਕਟਰ ਦੀ ਪੇਂਟ ਦੀ ਕੁਆਲਿਟੀ। ਐਸਪਾ ਕੁਆਲਿਟੀ ਦੇ ਵਿੱਚ ਪੇਂਟ ਕਰਨ ਲੱਗੇ ਆ ਇਸ ਟਰੈਕਟਰ ਨੂੰ। ਦੇਖੋ ਪੇਂਟ ਦੀ ਸਫਾਈ। ਪ੍ਰਾਈਮਰ ਲੱਗਣ ਤੋਂ ਬਾਅਦ ਟੋਟਲ ਸਾਰੇ ਪੀਸ ਬਿਲਕੁਲ ਇਸ ਤਰ੍ਹਾਂ ਹੀ ਚਮਕ ਰਹੇ ਨੇ। ਇਸ ਟਰੈਕਟਰ ਦਾ ਇੱਕ ਰਿਮ ਵੀ ਚੇਂਜ ਕੀਤਾ ਪਿਛਲਾ, ਜੋ ਕਿ ਪਹਿਲਾਂ ਪੁਰਾਣਾ ਗਲਿਆ ਸੀ, ਤੇ ਇਹ ਰਿਮ ਨਵਾਂ ਪਾ ਦਿੱਤਾ ਇਹਨੂੰ। ਮਿਲਦੇ ਹਾਂ ਜੀ ਕੱਲ੍ਹ ਇੱਕ ਨਵੀਂ ਵੀਡੀਓ ਦੇ ਵਿੱਚ।